ਚੰਗੀ ਗੱਲ ਹੋਈ ਆ, ਪਹਿਲਾਂ ਵੱਢੋ ਪਹਿਲਾਂ ਬੀਜੋ।
ਨੇੜ ਦਾ ਕੰਮ ਬੁਲਾ ਦੇ ਜੀ।
ਨਵੇੜਤਾ ਜੀ, ਨਵੇੜਤਾ ਸਾਰਾ ਭਰੋ ਭਰੋ।
ਹਾਂ, ਮੈਂ ਥੋੜੀ ਨੀਰੂ ਤਾਇਆ ਵਾ ਗੜਾ ਪਾਉਂਦਾ
ਭਾਜਿਆ ਕਣਕ ਵਾਂਗੂ
ਭਰਦੀ ਹੈ। ਕਣਕ ਤਾਂ ਹੈਗੀ ਆ,
ਮੈਂ ਜੀਰੀ ਦੀਆਂ ਭਰੀਆਂ ਭਰਤੀਆਂ।
ਕਣਕ ਤਾਂ ਹੈਗੀ ਆ ਇਹ।
ਹੁਣ ਬਣੇ ਹੋਏ ਨੂੰ ਕਿਹੜਾ ਪਤਾ ਲੱਗਦਾ ਵੀ ਕੀ ਕਹਿੰਦੇ ਆ।
ਤਾਇਆ ਤਾਂ ਦੂਤਨੇ ਦੇ ਮੂਹਰੇ ਹੋ ਕੇ ਖੜਦਾ ਸੈੱਟ ਹੋ ਕੇ। ਕਿਉਂ ਹੁਣ ਐ ਵੀ ਸਾਰੀ ਵੱਢੀ ਗਈ, ਇੱਧਰ ਦਾਣੇ ਡਿੱਗਦੇ ਨੇ। ਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਫਿਰ ਅੱਜ ਆਪਣਾ ਦੂਜਾ ਦਿਨ ਆ। ਕੱਲ ਛੇ ਸੱਤ ਕਿੱਲੇ ਵੱਢੇ ਸੀ ਤਾਂ ਦਸ ਗਿਆਰਾਂ ਕਿੱਲੇ ਰਹਿ ਗਏ ਸੀ, ਉਹ ਅੱਜ ਆਪਾਂ ਸਾਰੀ ਵੱਢਣੀ ਆ। ਤਾਂ ਮਸ਼ੀਨ ਆਪਣੇ ਕੰਪਾਈਨ ਹੁਣ ਆਈ ਆ, ਬਾਰਾਂ ਆਹ ਇੱਕ ਵੱਜ ਗਿਆ ਹੋਊਗਾ, ਦੁਪਹਿਰੇ ਚ ਲਾਉਣੇ। ਦੇਖੋ ਕਿੰਨੇ ਵਜੇ ਤੱਕ ਵੱਢਾਂਗੇ। ਬਾਕੀ ਤਾਇਆ ਇੱਧਰ ਪਾਣੀ ਪੂਣੀ ਪੀ ਰਿਹਾ, ਕਹਿੰਦਾ ਕਰ ਲਾ ਸਰੀਰ, ਕਰ ਲਾ ਸਰੀਰ ਨੂੰ ਠੰਡਾ।
ਹਾਂ ਠੀਕ ਆ ਸ਼ੇਰਾ, ਠੀਕ ਆ। ਹਾਂ।
ਕੰਪਾਈਨ ਵੀ ਆ ਗਈ, ਟਰਾਲੀ ਖੜੀ ਆ ਇੱਕ ਪਾਈ, ਦੋ ਟਰਾਲੀਆਂ ਹੋਰ ਆਉਣਗੀਆਂ। ਦੇਖੋ ਵੀ ਇਹਦਾ ਝਾੜ ਕਿਵੇਂ। ਪਹਿਲਾਂ ਵਾਲੇ ਦਾ ਝਾੜ ਤਾਂ ਖੈਰ ਬਹੁਤ ਵਧੀਆ ਰਿਹਾ ਹੈਗਾ। ਆਪਾਂ ਅੱਡ ਤੋਲੀ ਵੀ ਹੈ, ਜਾਣੀ ਕਿ ਸੱਠ ਤੋਂ ਪਲੱਸ ਹੀ ਹੈ। ਬਾਕੀ ਇਹ ਦੇਖੋ, ਇਹ ਦਾਣਾ ਥੋੜਾ ਜਿਹਾ ਬਰੀਕ ਤਾਂ ਜ਼ਰੂਰ ਹੈ, ਉਹ ਦਾਣਾ ਮੋਟਾ ਸੀ। ਲੈ ਵੀ ਸਾਢੇ ਬਾਰਾਂ ਵਜੇ ਮਸ਼ੀਨ ਕੰਪਾਈਨ ਆਪਣੇ ਬਾਣ 'ਚ ਆ ਗਈ, ਕਟਾਈ ਸ਼ੁਰੂ ਕਰਤੀ ਸਾਢੇ ਬਾਰਾਂ ਵਜੇ, ਬਾਰਾਂ ਵੱਜ ਕੇ ਅਠੱਤੀ ਮਿੰਟ ਹੋਏ ਨੇ। ਆ ਗਿਆ ਮੁੰਡਾ ਮਸ਼ੀਨ ਵਾਲਾ, ਕੰਪਾਈਨ ਵਾਲਾ। ਕਿਉਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਹੁਤ ਵਧੀਆ ਜੀ, ਵਧੀਆ।
ਕਿਵੇਂ ਚੱਲਦੀ ਹੈ ਮਸ਼ੀਨ ਕੰਪਾਈਨ? ਵਧੀਆ? ਝਾੜ ਝੂੜ ਕਿਵੇਂ ਨੇ? ਕੀ ਵਧੀਆ ਨੇ?
ਝਾੜ ਝੂੜ ਐਤਕੀ ਤਾਂ ਵਧੀਆ ਨੇ, ਬਹੁਤ ਵਧੀਆ।
ਹਾਂ, ਆ ਗਿਆ ਘੋੜਾ ਆਪਣਾ ਜੱਚਦਾ, ਦੇਖੋ ਟੇਪ ਟੂਪ ਕਰਾ ਕੇ। ਕਿਵੇਂ ਦੇਖ ਹੈ, ਸਹੀ ਹੈ? ਲੈ ਵੀ ਤਾਏ ਨੇ ਓਕੇ ਕਰਤੀ, ਕਹਿੰਦਾ ਦਾਣੇ ਨਹੀਂ ਮਾਰਦੀ, ਜਮਾ ਸਹੀ ਚੱਲਦੀ ਆ। ਗੇੜਾ ਉਧਰੋਂ ਇੱਕ ਆਲੇ ਦਾਲੇ ਗੇੜਾ ਲਾ ਕੇ ਸਵਾ ਤਿੰਨ ਕਿੱਲਿਆਂ ਦੇ ਵਿੱਚੋਂ ਤਾਂ ਦੁਬਾਰੇ ਮੋੜਤੀ ਬੈਕ ਗੇੜਾ, ਹੁਣ ਵਾਪਸ ਆਉਂਦਾ। ਦੇਖੋ ਵੀ ਕਿੱਥੇ ਆ ਕੇ ਟੈਂਕੀ ਭਰਦੀ ਆ। ਆਪਾਂ ਵੀ ਆਲੇ ਦਾਲੇ ਗੇੜਾ ਦੇਤਾ, ਇੱਕ ਉਹ ਪਾਈਪ ਜਾ, ਇੱਕ ਆ ਖੰਭਾ, ਇੱਕ ਉਹ ਸਾਹਮਣੇ ਡੇਕਾ। ਆਲੇ ਦਾਲੇ ਕਈ ਥਾਂ ਇਹੋ ਜਿਹੇ ਹੈਗੇ ਨੇ ਖੂੰਜੇ, ਜਾਂ ਜਿੱਥੇ ਕਈ ਵਾਰ ਡੇਕਾਂ ਹੁੰਦੀਆਂ ਨੇ, ਖੰਭੇ ਹੁੰਦੇ ਨੇ, ਉੱਥੇ ਹਨਾ ਆਹ ਬੱਲੀਆਂ ਰਹਿ ਜਾਂਦੀਆਂ। ਆਦਾ ਟਰੈਕਟਰ ਥੱਲੇ ਖੜਾ ਕੇ ਬੱਲ ਖੜਾ ਖੜਾ ਕੇ ਹੱਕ ਦਾ ਟਰੈਕਟਰ ਆਪਾਂ, ਮਸ਼ੀਨ ਵਾਗੀ ਉਹ। ਅੱਜ ਸਾਰੀ ਕਣਕ ਮੈਨੂੰ ਲੱਗਦਾ ਵੱਢੀ ਜਾਊ। ਆਪਣਾ ਅੱਧਾ ਕੁ ਕਿੱਲਾ ਉੱਧਰ ਹੈਗਾ, ਅੱਧਾ ਪੌਣਾ ਕੁ ਕਿੱਲਾ ਹਰਾ ਹੈਗਾ, ਉਹ ਉਹ ਸ਼ਾਇਦ ਹਜੇ ਦਿਨ ਲੱਗਣਗੇ ਉਹਨੂੰ। ਪਰ ਐਂ ਵੀ ਜੇ ਅੱਜ ਸਾਰੀ ਵੱਢੀ ਗਈ ਨਾ, ਜੇ ਮੌਸਮ ਇਦਾਂ ਹੀ ਸਾਫ਼ ਰਿਹਾ ਤਾਂ ਸਾਰੀ ਵੱਢੀ ਵੀ ਜਾ ਸਕਦੀ ਹੈ, ਜੇ ਸੁੱਖ ਸ਼ਾਂਤ ਰਹੇ ਤਾਂ ਅੱਜ ਕਣਕ ਦਾ ਕੰਮ ਆਪਣਾ ਨਿਬੜ ਜੂਗਾ। ਤੂੜੀ ਦਾ ਕੰਮ ਇਹ ਤੋਂ ਬਾਅਦ ਚੱਲੂਗਾ। ਤਾਂ ਤੂੜੀ ਘਰੇ ਵੀ ਥੋੜੀ ਪਊਗੀ, ਪੰਜ ਸੱਤ ਟਰਾਲੀਆਂ ਪੈਣਗੀਆਂ, ਬਾਕੀ ਤਾਂ ਸਾਰੀ ਵੇਚਾਂਗੇ ਆਪਾਂ। ਟੈਂਕੀਆਂ ਦੋ ਪੈ ਗਈਆਂ ਬਾਈ, ਤੀਜੀ ਟੈਂਕੀ ਹਜੇ ਭਰੀ ਨਹੀਂ, ਪਹਿਲਾਂ ਹੀ ਪਵਾ ਲਾਂਗੇ ਕਿਉਂਕਿ ਹਵਾ ਵਾਲੀ ਚੱਲਦੀ ਹੈ, ਪੱਲੀਆਂ ਉੱਡਦੀਆਂ, ਪਿੱਛੇ ਪੈ ਜੇ ਨਾ ਕਿਰਾਂ ਤੇ ਪੱਲੀਆਂ ਦਬੀਆਂ ਜਾਣ, ਫਿਰ ਕੋਈ ਚੱਕਰ ਨਹੀਂ।
ਬੜਾ ਹੱਸ ਕੇ ਮੁੱਛਾਂ ਨੂੰ ਬੜਾ ਐ ਐਂ ਕਰਕੇ ਖੜਾ, ਹੱਸ ਕੇ ਪੂਰਾ ਐ ਖੁਸ਼ ਹੋ ਕੇ, ਪੂਰਾ ਖੁਸ਼ ਹੱਸ ਕੇ।
ਹਾਂ ਜਮਾ
ਕਿਵੇਂ ਇੱਕ ਹੋਰ ਭਰ ਗਈ ਤਾਂ ਲਵੀ ਲੱਗ ਜੂ ਕੰਮ, ਕਿਉਂਕਿ ਜਿਹੜੀ ਵੱਡੀ ਟਰਾਲੀ ਆ ਜਿਹੜੀ ਹੁਣ ਮੰਡੀ 'ਚ ਲਾਉਣ ਗਏ ਨੇ, ਡੈਡੀ ਲਾਉਣ ਗਿਆ, ਉਹਦੇ ਵਿੱਚ ਘੱਟੋ ਘੱਟ ਤਿੰਨ ਕਿੱਲਿਆਂ ਦੀ ਪਊ। ਆਹ ਹੁਣ ਜੇ ਦੇਖੀਏ ਤਾਂ ਆਹ ਤਿੰਨ ਕਿੱਲਿਆਂ ਦੀ ਪੈ ਜੂ, ਡੂਢ ਡੂਢ ਕਿੱਲੇ ਦੀ ਦੂਜੀਆਂ ਟਰਾਲੀਆਂ 'ਚ ਪੈ ਜਾਣਗੇ, ਕੰਮ ਖਿੱਚਿਆ ਜਾਊਗਾ। ਬਾਕੀ ਹਜੇ ਆਪਾਂ ਸੰਨੀ ਕਰਕੇ ਵੀ ਆਉਣੀ ਆ, ਕੱਖ ਵੀ ਪਾ ਕੇ ਆਉਣੇ ਨੇ, ਦੇਖਦੇ ਆ ਟਾਈਮ ਜਾ ਕੱਢ ਕੇ ਜਾ ਕੇ ਆਉਣੇ ਆਪਾਂ। ਹੁਣ ਚੱਲੇ ਆਪਾਂ ਘਰੇ, ਢਾਈ ਵੱਜ ਗਏ, ਹੁਣ ਪਾ ਕੇ ਆਉਣਾ ਗਾਈਆਂ ਨੂੰ ਕੱਖ, ਸੰਨੀ ਸੁੰਨੀ ਕਰਕੇ ਹੁਣ ਹੱਥਾਂ ਤੱਕ ਨਿਬੇੜ ਆਵਾਂਗੇ। ਪੰਜ ਵਜੇ ਤੱਕ ਦਾ ਕੰਮ ਫਾਈਨਲ ਹੋ ਜੂਗਾ, ਪੰਜ ਵਜੇ ਪਿਆਵਾਂਗੇ ਪਾਣੀ, ਪੰਜ ਵਜੇ ਤੱਕ ਹੀ ਆਪਣੀ ਕਣਕ ਵੱਢੀ ਜਾਊਗੀ। ਹੁਣ ਸੰਨੀ ਸੁੰਨੀ ਕਰਕੇ ਆਉਣੇ ਆ, ਫੇਰ ਮੁੜਦੇ। ਡੇਕਾਂ ਦੀ ਸਾਹ ਦੇਖੋ ਕਿੰਨੀ ਸੋਹਣੀ ਐ, ਸੰਘਣੀਆਂ ਸੰਘਣੀਆਂ ਡੇਕਾਂ ਨੇ ਹਰੇ ਬਾਈਆ, ਜੀ ਕਰਦਾ ਵੀ ਮੰਜਾ ਡਾ ਕੇ ਪੈ ਜਾਈਏ, ਕਿਉਂਕਿ ਜਦੋਂ ਜ਼ਿਆਦਾ ਗਰਮੀ ਹੁੰਦੀ ਹੈ ਤਾਂ ਇਹ ਸੜਕ ਬੜੀ ਚੇਤੇ ਆਉਂਦੀ ਆ, ਕਿਉਂਕਿ ਜਿਨ੍ਹਾਂ ਦੇ ਵਾਹਣ ਨਾਲ ਲੱਗਦੇ ਨੇ ਉਹਨਾਂ ਦਾ ਬਹੁਤ ਨਜ਼ਾਰਾ ਕੰਮ ਕਰਦਾ ਬੰਦਾ। ਜਦੋਂ ਜੀਰੀ ਜੂਰੀ ਲਾਉਣੇ ਆ, ਝੋਨਾ ਝੂਨਾ ਲਾਉਣਾ ਹੁੰਦਾ ਜਾਂ ਮੱਕੀ ਮੁੱਕੀ ਰਮਾਉਣੀ ਹੁੰਦੀ ਤਾਂ ਉਹ ਇਹਨਾਂ ਦੀ ਸਾਵੇਂ ਬਹਿ ਕੇ ਚਾਹ ਪਾਣੀ ਪੀਣ ਦਾ ਆਨੰਦ ਹੀ ਵੱਖਰਾ ਹੁੰਦਾ, ਕਿਉਂਕਿ ਯਾਰ ਕੁਦਰਤੀ ਚੀਜ਼ ਕੁਦਰਤੀ ਹੁੰਦੀ ਆ। ਕਿਵੇਂ ਪੈਦਲ ਯਾਤਰਾ ਕਰਤੀ, ਨਾਲ ਹੀ ਪੰਪ ਟੰਗੀ ਫਿਰਦਾ ਹੈ।
ਉਹ ਪੰਪ ਹਵਾ ਦੀ ਕਰਦੀ ਮਾਂ ਕੀ ਆ, ਕੁੱਤੇ ਨਿਕਲ ਕੇ ਜਾ ਕੇ ਫੇਰ ਔਖਾ ਹੋ ਜੂਗਾ।
ਠੀਕ ਹੈ, ਧਰਨੀ ਆ ਬੋਰੀ ਦੇਖ ਲੈ।
ਨਾ ਕੋਈ ਨਹੀਂ ਜਾਂਦਾ ਰੇ, ਨਾ ਨਾ ਕੋਈ ਨਹੀਂ ਜਾਂਦਾ ਰੇ, ਬਸ ਹੌਲੀ ਹੌਲੀ ਆ ਜਾਂਦੇ ਆ।
ਹਾਂ, ਸਵਾ ਤਿੰਨ ਵਜੇ ਨੂੰ ਬਈ ਸਾਹ ਵੜਤਾ ਆ, ਜਿਹੜੇ ਚਾਰ ਕਿੱਲਿਆਂ ਦਾ ਟੱਕ ਤੀ, ਚਾਰ ਕਿੱਲਿਆਂ ਦਾ ਪਟਾ ਤਾਂ ਹੁਣ ਡੇਢ ਕਿੱਲੇ ਚ ਲੱਗ ਗਏ, ਤੇ ਡੇਢ ਕਿੱਲਾ ਪਰਾਂ ਰਹਿ ਗਿਆ, ਡੇਢ ਕਿੱਲਾ ਰਹਿ ਗਿਆ। ਨਿੰਮਾ ਨੰਬਰਦਾਰ ਲੱਗਿਆ ਹੋਇਆ ਆ। ਇੱਥੇ ਚੜਾਈ ਤੇਰੀ ਓਕੇ।
ਮਿਆਰ ਦੀ ਕਮਾਈ ਹੋਈ ਨਹੀਂ ਪੈਂਤੀ ਮਣੇ ਦੀ, ਇਹਦਾ ਸੱਤਰ ਮਣੇ ਦੀ ਹੋ। ਹਾਂ ਵਿਕੇ ਚੁੱਕ ਦੇਖ ਲਈ ਤੁਹਾਡੀ ਵਿੱਗੇ ਵਾਲੀ।
ਤਾਇਆ ਮੁਕਾਬਲਾ ਕਰਦੇ ਨੇ, ਤਾਇਆ ਵੀ ਮੂਹਰੇ ਖੜਾ ਮਸ਼ੀਨ ਦੇ, ਕਹਿੰਦਾ ਹਾਂ ਹਾਂ ਸਵਾਦ ਹੀ ਆ ਗਿਆ। ਹਾਂ ਹਾਂ ਤਾਇਆ ਬਸ ਆ ਰਹਿ ਗਿਆ ਆਪਣੇ ਕੋਲ ਅੱਧਾ ਕੁ ਕਿੱਲਾ ਹਨਾ।
ਹਾਂ ਅੱਧਾ ਕਿੱਲਾ ਰਹਿ ਗਿਆ ਜੀ।
ਆਪਾਂ ਲੱਗੇ ਸੀ ਸਾਢੇ ਬਾਰਾਂ ਵਜੇ, ਚਾਰ ਵਜੇ ਨੇ, ਸਾਢੇ ਚਾਰ ਵਜੇ ਨਿਬੇੜ ਦਾਂਗੇ, ਸਾਢੇ ਚਾਰ ਘੰਟੇ ਲੱਗ ਗਏ, ਚਾਰ ਘੰਟੇ ਹੀ ਲੱਗ ਗਏ, ਚਾਰ ਘੰਟਿਆਂ ਦੇ ਵਿੱਚ ਦਸ ਸਵਾ ਦਸ ਕਿੱਲੇ ਨੇ ਇਹ।
ਸਾਢੇ ਬਾਰਾਂ ਵਜੇ, ਚਾਰ ਵਜੇ, ਸਾਢੇ ਚਾਰ ਵਜੇ ਨੂੰ ਐਨ ਨਿਬੇੜ ਦਾਂਗੇ ਚਾਰ ਘੰਟੇ ਸਵਾ ਦਸ ਬਸ ਵੜਤੇ ਜੀ। ਹਾਂ ਚੰਗੀ ਗੱਲ ਹੋਈ ਆ, ਪਹਿਲਾਂ ਵੱਢੋ ਪਹਿਲਾਂ ਬੀਜੋ।
ਹਾਂ, ਨੇੜ ਦਾ ਕੰਮ ਬੁਲਾ ਦੀ
ਨਿਬੇੜਤਾ ਜੀ, ਨਿਬੇੜਤਾ ਸਾਰਾ ਪੂਰਾ
ਹਾਂ,
ਪੂਰਾ ਮੋਟਾ ਕਣਕ ਦਾ ਦਾਣਾ। ਆਪਾਂ ਕੱਲ ਵਾਲੀ ਨੂੰ ਕਹਿੰਦੇ ਕੱਲ ਵਾਲੀ ਜਿੰਨੀ ਮੋਟਾ ਹੈ, ਨਾਲੇ ਉਹ ਮਹਿੰਗਾ ਪੱਪਾ ਦਾ ਬੀ ਪਾਇਆ ਹੋਇਆ। ਮੈਂ ਤੈਨੂੰ ਦੱਸਾਂ
ਉਹਨਾਂ ਮੋਟਾ ਵੀ ਤਾਂ ਨਹੀਂ ਹੈਗਾ ਇਹ।
ਨਹੀਂ ਨਹੀਂ ਸ਼ੇਰਾ, ਕਣਕ ਪਈ ਆ ਛੋਲਿਆਂ ਵਰਗੀ।
ਪਈ ਤਾਂ ਜੇ ਹੈਗੀ ਆ, ਪਰ ਉਹ ਦਾਣਾ ਤਾਂ ਬਾਹਲਾ ਮੋਟਾ ਸੀ।
ਆਹੋ ਐਂ ਗੱਲ ਕਰਦੇ ਵੀ ਉਹ ਇੰਨਾ ਮਹਿੰਗਾ ਬੀਜ ਸੀ, ਇਹ ਆਪਣਾ ਊਂ ਵੀ ਹੈ।
ਹਾਂ, ਉਧਰ ਆਉਂਦਾ ਪਾਲੀ ਡੈਡੀ ਨਾਲ, ਉਹਨੂੰ ਟਰੈਕਟਰ ਦਾ ਸ਼ੌਂਕ ਆ, ਉਹ ਟਰੈਕਟਰ ਤੇ ਬਹਿ ਕੇ ਬਾਹਲਾ ਖੁਸ਼ ਹੈ।
ਲੈ ਵੀ ਝਾੜ ਤਾਂ ਇਹ ਚੋਂ ਪੂਰਾ ਵਧੀਆ ਨਿਕਲਿਆ ਸਾਰੀ ਕਣਕ ਦਾ। ਤਾਂ ਲਾਸਟ ਨੇ ਗੇੜੇ ਬਸ ਇਹੀ ਜਿਹੜੀ ਲਾਸਟ ਟੈਂਕੀ ਭਰੂਗੀ ਦੇਖਾਂਗੇ, ਇਹ ਚ ਅੱਧੀ ਕੁ ਟੈਂਕੀ ਪਾਉਣੀ ਪਊ, ਕਿਉਂਕਿ ਇਹਦੇ ਵਿੱਢ ਨਹੀਂ ਲੱਗਿਆ ਹੋਇਆ ਤਾਂ ਸਾਈਡਾਂ ਤੋਂ ਡੁੱਲਣ ਦਾ ਡਰ ਰਹਿੰਦਾ ਹੈ। ਇਹਨੂੰ ਫਿਰ ਬਾਹਲੀ ਆਪਾਂ ਉੱਪਰ ਨਹੀਂ ਚੱਕ ਸਕਦੇ, ਬਾਡੀ ਤੱਕ ਤਾਂ ਇਹ ਭਰਨ ਵਾਲੀ ਹੋ ਗਈ, ਬਾਰਾਂ ਫੁੱਟ ਹੀ ਆ। ਮੈਂ ਥੋੜੀ ਨੀਰੂ ਤਾਇਆ ਵਾ ਗੜਾ ਪਾਉਂਦਾ
ਭਾਰਤੀਆਂ ਕਣਕ ਵਾਂਗੂ
ਭਰਦੀ ਹੈ। ਕਣਕ ਤਾਂ ਹੈਗੀ ਆ,
ਮੈਂ ਜੀਰੀ ਨਾ ਭਰੀਆਂ ਐ ਭਾਤੀਆਂ।
ਕਣਕ ਤਾਂ ਹੈਗੀ ਆ ਇਹ।
ਹਾਂ, ਹੁਣ ਬਣੇ ਹੋਏ ਨੂੰ ਕਿਹੜਾ ਪਤਾ ਲੱਗਦਾ ਵੀ ਕੀ ਕਹਿੰਦੇ ਆ।
ਲੈ ਵੀ ਰਹਿ ਗਏ ਤਿੰਨ ਚਾਰ ਗੇੜੇ, ਸਭੀ ਲਾਸਟ ਦੋ ਤਿੰਨ ਗੇੜੇ ਰਹਿ ਗਏ। ਤਾਂ ਇਹ ਤਾਂ ਤੂੰ ਤਨੇ ਇਹਦੇ ਮੂਹਰੇ ਹੋ ਕੇ ਖੜਦਾ ਸੈੱਟ ਹੋ ਕੇ, ਕਿਉਂ ਹੁਣ ਐ ਵੀ ਸਾਰੀ ਵੱਢੀ ਗਈ। ਇੱਧਰ ਦਾਣੇ ਡਿੱਗਦੇ ਨੇ, ਇੰਨੀ ਨਹੀਂ ਪੈਂਦੀ ਨਹੀਂ ਇਹ ਚ ਥੋੜੀ ਪਊ ਬਸ। ਚਲੋ ਬਾਕੀ ਦੂਜੀ ਚ ਪਾ ਲਾਂਗੇ। ਲੈ ਵੀ ਚਾਰ ਵੱਜ ਗਏ, ਚਾਰ ਵੱਜ ਕੇ ਬਾਈ ਮਿੰਟਾਂ ਤੇ ਕੰਮ ਫਾਈਨਲ ਹੋ ਗਿਆ। ਇੱਕ ਟਰਾਲੀ ਆ ਜਾਂਦੀ ਹੈ, ਇੱਕ ਇਦੋਂ ਮੂਹਰੇ ਤੋਰਤੀ ਜਿਹੜੀ ਬਿਨਾਂ ਬੈੱਡ ਵਾਲੀ ਹੈ। ਤਾਂ ਆਪਣੇ ਘਰ ਵਾਲੀ ਟਰਾਲੀ ਖੜੀ ਆ, ਉਹ ਖੜੀ ਆ ਸਾਹਮਣੇ, ਥੋੜੇ ਦਾਣੇ ਹੈਗੇ ਨੇ ਅੱਧੀ ਕੁ ਟੈਂਕੀ ਉਹਦੇ ਵਿੱਚ ਪਾ ਕੇ ਤਾਂ ਇੱਥੋਂ ਹੁੰਨੇ ਆ ਰਵਾਨਾ। ਹੁਣ ਸਾਢੇ ਚਾਰ ਵਜੇ ਆਪਣਾ ਕੰਮ ਨਿਬੜ ਗਿਆ। ਲੈ ਵੀ ਚੱਲ ਪਈ ਮਸ਼ੀਨ ਵੀ, ਟਰਾਲੀਆਂ ਵੀ ਲੰਘ ਗਈਆਂ ਮੂਹਰੇ, ਤਾਂ ਮਸ਼ੀਨ ਵੀ ਉਰੋਂ ਕੰਬਾਈਨ ਬਾਗੀ ਆਪਣਾ ਉਰੋਂ ਸਾਰਾ ਫਾਈਨਲ ਹੋ ਗਿਆ ਮਿੱਤਰੋ, ਨਿਬੜ ਗਿਆ ਆਪਣਾ। ਤਾਂ ਹੁਣ ਉਧਰ ਅੱਧਾ ਪੌਣਾ ਕਿੱਲਾ ਰਹਿ ਗਿਆ, ਅੱਧਾ ਕੁ ਕਿੱਲਾ ਰਹਿ ਗਿਆ ਉਹ, ਕਿਉਂਕਿ ਉਹ ਉਹ 'ਚ ਰੂੜੀ ਦਾ ਰੇਹ ਪਾਇਆ ਹੋਇਆ ਸੀਗਾ, ਥੋੜਾ ਲੇਟ ਹੈ ਤਾਂ ਉਹਨੂੰ ਹਜੇ ਕੁਝ ਦਿਨ ਲੱਗਣਗੇ। ਤਾਂ ਬਾਏ। ਹਾਂਜੀ ਦੋਸਤੋ, ਅੱਜ ਆਪਣੀ ਵਾਢੀ ਦਾ ਕੰਮ ਨਿਬੜ ਗਿਆ, ਕਿਉਂਕਿ ਕੱਲ ਕੰਬਾਈਨ ਲਾਈ ਤੀ, ਅੱਜ ਆਪਣੀ ਸਾਰੀ ਖਤਮ ਹੋ ਗਈ। ਅੱਧਾ ਕੁ ਕਿੱਲਾ ਰਹਿ ਗਿਆ, ਉਹ ਕਦੇ ਫੇਰ ਦੇਖਾਂਗੇ। ਉਹ ਥੋੜਾ ਜਿਹਾ ਦਾਣਾ ਹਰਾ, ਕਿਉਂਕਿ ਉਹ ਬਾਣ ਦੇ ਵਿੱਚ ਰੂੜੀ ਦਾ ਰੇਹ ਜ਼ਿਆਦਾ ਹੋਣ ਕਰਕੇ ਹੌਲੀ ਹੌਲੀ ਫਸਲ ਉਹਦੇ ਵਿੱਚ ਪੱਕਦੀ ਹੈ। ਜੋ ਝਾੜ ਆ ਬਹੁਤ ਵਧੀਆ ਲੱਗਿਆ, ਜਿਹੜਾ ਪਹਿਲਾਂ ਤੁਲ ਕੇ ਆਪਾਂ ਕੰਡਾ ਕਰਾਇਆ ਸੀ ਉਹ ਪੈਂਹਠ ਕਮਾਣ ਦੇ ਹਿਸਾਬ ਨਾਲ ਹੋ ਗਈ ਸੀ। ਇਹਦਾ ਦੇਖੋ ਕੀ ਹਿਸਾਬ ਕਿਤਾਬ ਨਿਕਲਦਾ, ਸੱਠ ਦੇ ਲਵੇ ਤਾਂ ਇਹ ਵੀ ਜਾਣੀ ਚਾਹੀਦੀ ਹੈ, ਕਿਉਂਕਿ ਇੱਥੇ ਕਣਕਾਂ ਦਾ ਪਕਾ ਜਿਹੜਾ ਵਧੀਆ ਹੈਗਾ, ਕਣਕਾਂ ਖੜੀਆਂ ਵੀ ਨੇ ਤੇ ਦਾਣੇ ਵੀ ਸੋਹਣੇ ਪੱਕੇ ਨੇ, ਕਿਉਂਕਿ ਠੰਡ ਰਹੀ ਆ, ਗਰਮੀ ਨਾਲ ਧੂੰਆਂ ਜਿਹਾ ਨਹੀਂ ਨਿਕਲਿਆ। ਕੰਡੇ ਤੋਂ ਤੁਲੇ ਦੀ ਜਾਣੀ ਹੈ ਵੀ ਕੀ ਝਾੜ ਹੁੰਦਾ ਹਨਾ, ਵੈਸੇ ਆਪਣੀਆਂ ਤਾਂ ਗੱਲਾਂ ਹੁੰਦੀਆਂ ਨੇ ਕਹਿਣ ਦੀਆਂ। ਸੋ ਅੱਜ ਦਾ ਵਲੋਗ ਆਪਣਾ ਇੱਥੇ ਤੱਕ ਦੀ। ਵੀਡੀਓ ਵਧੀਆ ਲੱਗੀ ਲਾਈਕ ਕਰਦੇ, ਸ਼ੇਅਰ ਕਰਦੇ, ਜੇ ਨਵੇਂ ਆ ਚੈਨਲ ਤੇ ਸਬਸਕ੍ਰਾਈਬ ਕਰਦੇ। So okay guys, bye bye, take care.